ਨਮਸਕਾਰ, ਤੁਸੀਂ ਦੇਖ ਰਹੇ ਹੋ RK India news 24। ਮੈਂ ਹਾਂ ਰੋਸ਼ਨ ਮਲਹੋਤਰਾ। ਇਸ ਵਕਤ ਅਸੀਂ ਸਿਹੋੜਾ ਕਲਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕੁਝ ਤਸਵੀਰਾਂ ਦਿਖਾਈਆਂ ਜਾਣ। ਲੋਕੀ ਆਪਣੀ ਜਾਨ ਜੋਖਮਾਂ ਦੇ ਵਿੱਚ ਪਾ ਕੇ ਇੱਥੇ ਜਾ ਰਹੇ ਨੇ। ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਵੀ ਕਿਹਾ ਸੀ ਕਿ ਪਾਣੀ ਤੋਂ ਵੱਧ ਤੋਂ ਵੱਧ ਬਚਿਆ ਜਾਵੇ, ਪਰ ਲੋਕੀ ਫਿਰ ਵੀ ਬਿਲਕੁਲ ਪਰਹੇਜ਼ ਨਹੀਂ ਕਰ ਰਹੇ। ਲੋਕੀ ਫਿਰ ਵੀ ਆਪਣੀ ਜਾਨ ਜੋਖਮ ਤੇ ਡਾਲ ਕੇ ਇੱਥੇ ਆ ਰਹੇ ਨੇ। ਅਸੀਂ ਕੁਝ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ ਚੈਨਲ RK India news 24 ਨਾਲ। ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮਾੜੇ ਹਾਲਾਤ ਚੱਲ ਰਹੇ ਨੇ। ਪੰਜਾਬ ਦੇ ਵਿੱਚ ਹੜ੍ਹਾਂ ਦੀ ਸਮੱਸਿਆ ਆ ਰਹੀ ਹੈ ਤੇ ਲੋਕੀ ਫਿਰ ਵੀ ਪਰਹੇਜ਼ ਨਹੀਂ ਕਰ ਰਹੇ। ਲੋਕੀ ਆਪਣੀ ਜਾਨ ਜੋ ਜੋਖਮਾਂ ਤੇ ਡਾਲ ਕੇ ਇੱਥੇ ਆ ਰਹੇ ਨੇ। ਕੀ ਕਹਿਣਾ ਜੀ?
ਅਸੀਂ ਇਹ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਜੋ ਕੁਝ ਸਾਰਾ ਸਾਹਮਣੇ ਹੈ ਮੀਡੀਆ ਥਰੂ, ਪਰ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਜਿਹੜਾ ਕਸਬਾ ਸਿਹੋੜਾ ਦੇ ਇਲਾਕੇ ਵਿੱਚ ਇਹ ਜੋ ਰਾਵੀ ਦਰਿਆ ਦਾ ਤਾਂਡਵ ਆ, ਉਹ ਤੁਸੀਂ ਵੇਖ ਸਕਦੇ ਹੋ। ਕੋਈ ਪ੍ਰਸ਼ਾਸਨ ਵੱਲੋਂ ਹੈਲੀਕਾਪਟਰ ਦੇ ਉੱਤੇ ਕੋਈ ਉੱਚ ਅਧਿਕਾਰੀ ਕੋਈ ਸਰਵਾ ਕਰਦਾ ਨਜ਼ਰ ਨਹੀਂ ਆਉਂਦਾ। ਪ੍ਰਸ਼ਾਸਨ ਵੱਲੋਂ ਕੋਈ ਰਾਹਤ ਕਾਰਜਾਂ ਦੀ ਜਿਹੜੀ ਹੈ ਕੋਈ ਇੱਥੇ ਸਾਨੂੰ ਸਮੀਖਿਆ ਨਜ਼ਰ ਨਹੀਂ ਆ ਰਹੀ ਵੀ ਉਹ ਕਰ ਰਹੇ ਹੋਣ। ਆਪ ਜੀ ਦੇਖ ਸਕਦੇ ਹੋ ਕਿ ਲੋਕ ਜਿਹੜੇ ਆ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ, ਇੱਥੇ ਕੋਈ ਬੋਟ ਨਹੀਂ, ਕੋਈ ਬੇੜੀ ਨਹੀਂ, ਕੁਝ ਨਹੀਂ ਹੈ। ਸਰਕਾਰ ਇਸ ਵੇਲੇ ਬਿਲਕੁਲ ਫੇਲੀਅਰ ਹੈ। ਇਹਦੂੰ ਅਗਲੇ ਬੰਨੇ ਨਰੋਟ ਜੈਮਲ ਦੇ ਏਰੀਏ ਦੇ ਵਿੱਚ ਪੰਮੇ ਪੋਲਿਆਂ ਦੇ ਲਾਗੇ ਧੁੱਸੀ ਟੁੱਟੀ ਹੈ, ਉੱਥੇ ਆਮ ਪਾਣੀ ਫਿਰ ਰਿਹਾ, ਕੋਈ ਲੰਗਰ ਪਾਣੀ ਨਹੀਂ, ਕੋਈ ਕੁਝ ਨਹੀਂ ਹੈ। ਆਮ ਲੋਕ ਆਪਣੀ ਵਿਵਸਥਾ ਜਿਹੜੀ ਆਪ ਕਰ ਰਹੇ ਨੇ ਤੇ ਕੋਈ ਬਾਹਰ ਨੂੰ ਗਿਆ, ਕੋਈ ਬਾਹਰੋਂ ਆ ਰਿਹਾ ਵੀ ਸਾਡੇ ਏਰੀਏ 'ਚ ਪਾਣੀ ਆ ਗਿਆ ਤੇ ਵਾਪਸ ਆ ਰਹੇ ਨੇ, ਪਰ ਉਹਨਾਂ ਨੂੰ ਘਰ ਤੱਕ ਪਹੁੰਚਣ ਤੱਕ ਬਹੁਤ ਦਿੱਕਤਾਂ ਨੇ। ਆਪ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਪਾਣੀ ਤੋਂ ਡਰਦੇ ਹੋਏ, ਇੱਧਰ ਕਿੰਨੀ ਦੁਨੀਆ ਖੜੀ ਹੈ। ਕੈਮਰਾਮੈਨ ਨੂੰ ਕਹਾਂਗਾ ਵਿਖਾਓ ਸਾਰੇ ਲੋਕਾਂ ਨੂੰ ਕਿ ਸਰਕਾਰ ਦਾ ਫਰਜ਼ ਨਹੀਂ ਬਣਦਾ? ਇਹਨਾਂ ਲੋਕਾਂ ਕੋਲ ਟੈਕਸ ਲਏ ਜਾਂਦੇ ਨੇ, ਇਹਨਾਂ ਲੋਕਾਂ ਦੇ ਕੋਲੋਂ ਜਿਹੜੀਆਂ ਸਾਰੀਆਂ ਸਮੇਂ ਸਿਰ ਸਾਰੀਆਂ ਟੈਕਸ ਪ੍ਰਾਪਤੀਆਂ ਕੀਤੀਆਂ ਜਾਂਦੀਆਂ ਨੇ। ਲੋਕਾਂ ਦੀਆਂ ਫਸਲਾਂ ਦਾ ਕੀ ਹਾਲ ਹੈ, ਜਾਨ ਮਾਲ ਦਾ ਕੀ ਹਾਲ ਹੈ, ਕੋਈ ਜਾਇਜ਼ਾ ਨਹੀਂ ਲਿਆ ਜਾ ਰਿਹਾ। ਅਸੀਂ ਪੰਜਾਬ ਪ੍ਰਸ਼ਾਸਨ ਨੂੰ ਗੁਜ਼ਾਰਿਸ਼ ਕਰਾਂਗੇ ਕਿ ਅੱਖਾਂ ਮੀਟ ਕੇ ਉੱਲੂ ਵਾਂਗੂ ਨਾ ਬੈਠੋ, ਆਣ ਕੇ ਆਪਣੇ ਜਿਹੜੇ ਇਲਾਕੇ ਨੇ, ਜਿਹੜੇ ਪੰਜਾਬ ਦੇ, ਅੱਧਾ ਪੰਜਾਬ ਜਿਹੜਾ ਪਾਣੀ ਦੇ ਵਿੱਚ ਡੁੱਬਿਆ ਪਿਆ, ਪਰ ਕੋਈ ਇਸ ਵੇਲੇ ਸਾਨੂੰ ਪ੍ਰਸ਼ਾਸਨ ਦਾ ਉੱਚ ਅਧਿਕਾਰੀ ਜਿਹੜਾ ਵਾ ਕੋਈ ਸਰਵਾ ਕਰਦਾ ਜਾਂ ਕੋਈ ਸਹੂਲਤਾਂ ਪਹੁੰਚਾਉਂਦਾ ਨਜ਼ਰ ਨਹੀਂ ਆ ਰਿਹਾ ਸਾਨੂੰ।
ਜਾਵੇ ਤਾਂ ਪੰਜਾਬ ਦੇ ਵਿੱਚ ਹੜ੍ਹ ਵਰਗੀ ਸਮੱਸਿਆ ਬਣੀ ਹੋਈ ਹੈ, ਜਿਸ ਤਰ੍ਹਾਂ ਕਿ ਭੋਏ ਹਲਕੇ ਦੇ ਜੋ ਇਲਾਕੇ ਹੈਗੇ, ਰਾਵੀ ਦਰਿਆ ਦੇ ਇਲਾਕੇ ਹੈਗੇ ਆ, ਬਹੁਤ ਜ਼ਿਆਦਾ ਮਾੜੇ ਹਾਲਾਤ ਹਨ। ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਮੈਸੇਜ ਦੇਣਾ ਚਾਹੋਗੇ ਸਰ?
ਸਰ ਜੀ, ਤੁਹਾਨੂੰ ਸਭ ਨੂੰ ਪਤਾ ਹੈਗਾ ਕਿ ਭੋਏ ਹਲਕੇ ਦੇ ਵਿੱਚ ਬਹੁਤ ਹੀ ਮਾੜੇ ਹਾਲਾਤ ਹਨ, ਜੋ ਕਿ ਜ਼ਿਆਦਾ ਜਿਹੜਾ ਭੋਇਆ ਹਲਕਾ ਹੈ, ਇੱਥੇ ਹੜ੍ਹ ਦੇ ਨਾਲ ਬਹੁਤ ਹੀ ਜ਼ਿਆਦਾ ਲੋਕਾਂ ਦਾ ਜਿਹੜਾ ਉਹ ਨੁਕਸਾਨ ਹੋਇਆ ਹੈ। ਹੁਣ ਪ੍ਰਸ਼ਾਸਨ ਅੱਗੇ ਸਾਡੀ ਇਹੀ ਬੇਨਤੀ ਹੈ ਕਿ ਲੋਕਾਂ ਨੂੰ ਅਪੀਲ ਕੀਤੀ ਜਾਵੇ ਕਿ ਲੋਕਾਂ ਨੂੰ ਆਪਣੀ ਸੁਰੱਖਿਅਤ ਜਗ੍ਹਾ 'ਤੇ ਰਹਿਣ ਔਰ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ ਤੇ ਉਹ ਲੋਕ ਮਤਲਬ ਜੇ ਲੋਕਾਂ ਨੂੰ ਜੋ ਕੋਈ ਕੰਮ ਹੈਗਾ ਤਾਂ ਹੀ ਬਾਹਰ ਨਿਕਲਣ, ਇਸ ਤਰ੍ਹਾਂ ਲੋਕੀ ਜਿਹੜਾ ਬੇਕਸੂਰ ਜਿਹੜਾ ਉਹ ਬਾਹਰ ਨਹੀਂ ਨਿਕਲਣ।